ਜਦੋਂ ਗੁਰੂ ਰਾਮਦਾਸ ਜੀ ਨੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਤਾਂ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਇਸ ਲੰਗਰ ਦੀ ਖੂਬ ਚਰਚਾ ਹੋਣੀ ਸ਼ੁਰੂ ਹੋ ਗਈ ਸੀ। ਦੂਰ ਦੂਰ ਤੋਂ ਗਰੀਬ ਤੇ ਭੁੱਖੇ ਭਾਣੇ ਸਾਧੂ ਇਸ ਅਸਥਾਨ ਤੇ ਆ ਕੇ ਲੰਗਰ ਛਕਦੇ। ਸ੍ਰੀ ਦਰਬਾਰ ਸਾਹਿਬ ਆਉਣ ਵਾਲੀ ਸੰਗਤ ਨੂੰ ਗੁਰੂ ਸਾਹਿਬ ਵੱਲੋਂ ਹੁਕਮ ਸੀ ਕਿ ਜੋ ਵੀ ਮਾਈ ਭਾਈ ਸਾਡੇ ਦਰਸ਼ਨਾਂ ਨੂੰ ਆਵੇ, ਉਹ ਇੱਥੇ ਪਹਿਲਾਂ ਲੰਗਰ ਜ਼ਰੂਰ ਛਕੇ। ਉਸ ਸਮੇਂ ਬੇਅੰਤ ਜਗਿਆਸੂ ਜਿਹੜੇ ਪਰਮਾਤਮਾ ਦੀ ਖੋਜ ਵਿੱਚ ਨਿਕਲੇ ਹੋਏ ਸਨ, ਉਹ ਗੁਰੂ ਸਾਹਿਬ ਕੋਲ ਆਉਂਦੇ, ਨਾਮ ਦਾ ਅਭਿਆਸ ਕਰਦੇ ਅਤੇ ਲੰਗਰ ਵਿੱਚ ਲੰਗਰ ਵਰਤਾਉਣ ਅਤੇ ਜੂਠੇ ਭਾਂਡੇ ਮਾਂਜ ਕੇ ਆਪਣੇ ਮੈਲੇ ਮਨ ਨੂੰ ਵੀ ਸਾਫ਼ ਕਰਦੇ ਤੇ ਆਪਣਾ ਹੰਕਾਰ ਵੀ ਚੂਰੋ ਚੂਰ ਕਰਦੇ। ਉਸ ਸਮੇਂ ਜੋਗੀਆਂ ਦਾ ਬਹੁਤ ਬੋਲਬਾਲਾ ਸੀ। ਜੋਗੀਆਂ ਦੀਆਂ ਕਈ ਪ੍ਰਕਾਰ ਦੀਆਂ ਟੋਲੀਆਂ ਸੀ। ਇਹਨਾਂ ਵਿੱਚੋਂ ਕਈ ਜੋਗੀ ਤਾਂ ਇਹੋ ਜਿਹੇ ਸਨ ਜਿਹੜੇ ਕਿ ਲੋਕਾਂ ਨੂੰ ਕਈ ਪ੍ਰਕਾਰ ਦੀਆਂ ਕਰਾਮਾਤਾਂ ਦਿਖਾ ਕੇ, ਡਰਾ ਧਮਕਾ ਕੇ ਆਪਣੇ ਪਿੱਛੇ ਲਾ ਕੇ ਰੱਖਦੇ ਸਨ। ਇਹਨਾਂ ਵਿੱਚੋਂ ਇੱਕ ਜੋਗੀ ਸਿੱਧ ਹੋ ਚੁੱਕਾ ਸੀ। ਉਸ ਨੂੰ ਆਪਣੀਆਂ ਰਿੱਧੀਆਂ ਸਿੱਧੀਆਂ ਤੇ ਬਹੁਤ ਮਾਣ ਸੀ। ਕਹਿੰਦੇ ਕਹਾਉਂਦੇ ਜੋਗੀਆਂ ਨੂੰ ਵੀ ਉਹ ਆਪਣੀਆਂ ਸ਼ਕਤੀਆਂ ਦਿਖਾ ਕੇ ਹਰਾ ਚੁੱਕਾ ਸੀ। ਇਸ ਜੋਗੀ ਕੋਲ ਇੱਕ ਲੋਟਾ ਸੀ। ਇਹ ਜੋਗੀ ਜਿਸ ਦੇ ਵੀ ਘਰ ਮੰਗਣ ਜਾਂਦਾ ਸੀ ਤੇ ਆਪਣੀ ਰਿੱਧੀ ਸਿੱਧੀਆਂ ਦੀਆਂ ਸ਼ਕਤੀਆਂ ਨਾਲ ਐਸਾ ਮੰਤਰ ਮਾਰਦਾ ਸੀ ਕਿ ਉਸ ਲੋਟੇ ਵਿੱਚ ਜਿੰਨਾ ਮਰਜ਼ੀ ਰਾਸ਼ਨ ਪਾ ਦਿੰਦੇ ਸੀ ਲੋਕ, ਪਰ ਉਹ ਲੋਟਾ ਭਰਦਾ ਨਹੀਂ ਸੀ। ਇਸ ਤਰ੍ਹਾਂ ਉਸ ਨੇ ਆਪਣੀਆਂ ਕਰਾਮਾਤਾਂ ਦਿਖਾ ਕੇ ਕਈ ਪਿੰਡਾਂ ਦੇ ਲੋਕਾਂ ਨੂੰ ਆਪਣੇ ਮਗਰ ਲਗਾ ਕੇ ਰੱਖਿਆ ਸੀ ਤੇ ਲੋਕ ਵੀ ਉਸ ਤੋਂ ਡਰਦੇ ਸੀ ਕਿਤੇ। ਗੁਰੂ ਰਾਮਦਾਸ ਜੀ ਦੇ ਦਰ ਦੀ ਮਹਿਮਾ ਸੁਣ ਕੇ ਇਸ ਸਿੱਖ ਨੇ ਵੀ ਸੋਚਿਆ ਕਿ ਮੈਂ ਉੱਥੇ ਜਾ ਕੇ ਸਿੱਖਾਂ ਨੂੰ ਆਪਣੀਆਂ ਸ਼ਕਤੀਆਂ ਦਿਖਾ ਕੇ ਇਹਨਾਂ ਨੂੰ ਮਜ਼ਾ ਚਖਾਉਂਦਾ ਹਾਂ। ਇਹ ਸੋਚ ਕੇ ਉਹ ਜੋਗੀ ਦਰਬਾਰ ਸਾਹਿਬ ਅੰਮ੍ਰਿਤਸਰ ਆਇਆ। ਸਿੱਖਾਂ ਨੇ ਉਸ ਨੂੰ ਪਹਿਲਾਂ ਲੰਗਰ ਵਿੱਚ ਜਾ ਕੇ ਲੰਗਰ ਛਕਣ ਦੀ ਬੇਨਤੀ ਕੀਤੀ। ਜਦੋਂ ਉਹ ਜੋਗੀ ਲੰਗਰ ਵਿੱਚ ਆਇਆ ਤਾਂ ਉਸਨੇ ਇੱਕ ਸਿੱਖ ਨੂੰ ਕਿਹਾ ਕਿ ਸਾਨੂੰ ਤਾਂ ਬਸ ਇਸ ਲੋਟੇ ਵਿੱਚ ਕੁਝ ਕੁ ਰਾਸ਼ਨ ਪਾ ਦਿਓ, ਅਸੀਂ ਬਾਅਦ ਵਿੱਚ ਛਕ ਲਵਾਂਗੇ। ਇਹ ਗੱਲ ਸੁਣ ਕੇ ਸਿੱਖਾਂ ਨੇ ਲੋਟੇ ਵਿੱਚ ਚੌਲ ਪਾਏ ਤਾਂ ਉਹ ਲੋਟਾ ਭਰਿਆ ਨਾ। ਜੋਗੀ ਨੇ ਮਸ਼ਕਰੀਆਂ ਨਾਲ ਹੱਸਣਾ ਸ਼ੁਰੂ ਕਰ ਦਿੱਤਾ। ਸਿੱਖ ਭਰ ਭਰ ਬਾਲਟੀਆਂ ਲਈ ਆਉਣ, ਪਰ ਉਹ ਲੋਟਾ ਨਾ ਭਰੇ। ਇਹ ਕੌਤਕ ਦੇਖ ਕੇ ਸਿੱਖਾਂ ਨੇ ਸੋਚਿਆ ਕਿ ਇਹ ਜੋਗੀ ਜ਼ਰੂਰ ਕੋਈ ਕਰਾਮਾਤੀ ਹੈ, ਜੋ ਆਪਣੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕਰ ਰਿਹਾ ਹੈ। ਸਿੱਖਾਂ ਨੇ ਲੰਗਰ ਦੇ ਮੁੱਖ ਸੇਵਾਦਾਰ ਨੂੰ ਜਾ ਕੇ ਸਾਰੀ ਵਿਥਿਆ ਦੱਸੀ। ਇਹ ਸਿੱਖ ਬੜੀ ਚੜ੍ਹਦੀ ਕਲਾ ਵਾਲਾ ਸਿੱਖ ਸੀ। ਹਰ ਵੇਲੇ ਨਾਮ ਸਿਮਰਨ ਵਿੱਚ ਲੱਗਾ ਰਹਿੰਦਾ ਸੀ। ਇਸ ਸਿੱਖ ਨੇ ਆ ਕੇ ਕਿਹਾ, "ਲਿਆਓ ਜੋਗੀ ਜੀ, ਕਿਹੜਾ ਲੋਟਾ ਭਰਨਾ ਹੈ?" ਇਹ ਗੱਲ ਸੁਣ ਕੇ ਜੋਗੀ ਨੇ ਝੱਟ ਹੀ ਆਪਣਾ ਲੋਟਾ ਅੱਗੇ ਕਰ ਦਿੱਤਾ। ਕਿਹਾ ਕਿ ਇਹ ਛੋਟਾ ਜਿਹਾ ਲੋਟਾ ਹੈ ਜੀ ਮੇਰੀ, ਹੋਰ ਕਿਹੜਾ ਮੈਂ ਕੁਝ ਜ਼ਿਆਦਾ ਮੰਗ ਰਿਹਾ ਹਾਂ।
ਉਸ ਸਿੱਖ ਨੇ ਦੋਵਾਂ ਹੱਥਾਂ ਨਾਲ ਚੌਲਾਂ ਦੀ ਬੁੱਕ ਭਰੀ ਤੇ ਉਸ ਦੇ ਲੋਟੇ ਵਿੱਚ ਪਾ ਦਿੱਤੀ। ਚੌਲ ਪਾਉਂਦੇ ਸਾਰ ਹੀ ਲੋਟਾ ਨੱਕੋ-ਨੱਕ ਭਰ ਗਿਆ ਤੇ ਚੌਲ ਲੋਟੇ ਤੋਂ ਬਾਹਰ ਡਿੱਗਣ ਲੱਗੇ। ਇਹ ਦੇਖ ਕੇ ਉਹ ਜੋਗੀ ਦਾ ਸਾਰਾ ਹੰਕਾਰ ਤੇ ਮਾਣ ਟੁੱਟ ਗਿਆ। ਫਿਰ ਉਹ ਜੋਗੀ ਉਸ ਸਿੱਖ ਦੇ ਚਰਨਾਂ 'ਤੇ ਡਿੱਗ ਪਿਆ ਤੇ ਮਾਫ਼ੀ ਮੰਗਦਾ ਹੋਇਆ ਕਹਿਣ ਲੱਗਾ ਕਿ ਮੈਨੂੰ ਬਖਸ਼ ਲਵੋ। ਉਸ ਸਿੱਖ ਨੇ ਜਵਾਬ ਦਿੱਤਾ ਕਿ ਮੈਂ ਕੌਣ ਹੁੰਦਾ ਹਾਂ ਤੈਨੂੰ ਬਖਸ਼ਣ ਵਾਲਾ? ਜੇ ਤੂੰ ਆਪਣੀ ਭੁੱਲ ਬਖਸ਼ਾਉਣੀ ਹੈ ਤਾਂ ਗੁਰੂ ਸਾਹਿਬ ਕੋਲ ਜਾ ਕੇ ਬਖਸ਼ਾ। ਮੈਂ ਤਾਂ ਉਹਨਾਂ ਦਾ ਇੱਕ ਛੋਟਾ ਜਿਹਾ ਚਾਕਰ ਹਾਂ, ਸੇਵਾਦਾਰ ਹਾਂ। ਇਹ ਗੱਲ ਸੁਣ ਕੇ ਜੋਗੀ ਬਹੁਤ ਹੈਰਾਨ ਹੋਇਆ ਕਿ ਜੇ ਆਮ ਜਿਹੇ ਸੇਵਕਾਂ ਵਿੱਚ ਇੰਨੀਆਂ ਸ਼ਕਤੀਆਂ ਹਨ ਤਾਂ ਗੁਰੂ ਸਾਹਿਬ ਤਾਂ ਆਪ ਹੀ ਪਰਮਾਤਮਾ ਹੋਏ ਨਾ। ਇਸ ਤੋਂ ਬਾਅਦ ਉਹ ਜੋਗੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਲੱਗ ਗਿਆ। ਇਸ ਤੋਂ ਬਾਅਦ ਉਹ ਜੋਗੀ ਗੁਰੂ ਸਾਹਿਬ ਦੇ ਚਰਨੀਂ ਲੱਗਾ। ਗੁਰੂ ਸਾਹਿਬ ਨੇ ਉਸ ਨੂੰ ਰਿੱਧੀਆਂ ਸਿੱਧੀਆਂ ਵਿੱਚੋਂ ਕੱਢ ਕੇ ਨਾਮ ਦੀ ਦਾਤ ਬਖਸ਼ੀ ਤੇ ਪ੍ਰਭੂ ਦੀ ਸਿਫਤ ਸਲਾਹ ਵੱਲ ਲਾਇਆ। ਜੀਵਨ ਦਾ ਅਸਲੀ ਸੱਚ ਮਨੋਰਥ ਸਮਝਾਇਆ ਕਿ ਇਹ ਜੀਵਨ ਸਾਨੂੰ ਪ੍ਰਭੂ ਦੀ ਪ੍ਰਾਪਤੀ ਲਈ ਮਿਲਿਆ ਹੈ। ਇਸ ਨੂੰ ਵਿਅਰਥ ਦੀਆਂ ਸ਼ਕਤੀਆਂ ਤੇ ਹੋਰ-ਹੋਰ ਕੰਮਾਂ ਵਿੱਚ ਲਾ ਕੇ ਗਵਾਉਣਾ ਸਾਡੇ ਲਈ ਮੂਰਖਤਾ ਹੈ। ਅਸਲੀ ਸੁੱਖ ਉਸ ਦੀ ਰਜ਼ਾ ਵਿੱਚ ਰਹਿਣ ਦਾ ਹੀ ਹੈ। ਉਸ ਤੋਂ ਬਿਨਾਂ ਸਾਰਾ ਜੀਵਨ ਵਿਅਰਥ ਹੈ। ਇਹ ਸੰਸਾਰ ਇੱਕ ਸੁਪਨੇ ਦੀ ਨਿਆਈਂ ਹੈ। ਜਿਸ ਤਰ੍ਹਾਂ ਸੁਪਨੇ ਵਿੱਚ ਅਸੀਂ ਭਾਵੇਂ ਰਾਜੇ ਬਣ ਜਾਈਏ, ਚਾਹੇ ਭਿਖਾਰੀ ਬਣ ਜਾਈਏ, ਪਰ ਸਾਡੀ ਜਦੋਂ ਅੱਖ ਖੁੱਲ੍ਹਦੀ ਹੈ ਤਾਂ ਸੁਪਨੇ ਦਾ ਸਾਰਾ ਸੰਸਾਰ ਪਲ ਭਰ ਵਿੱਚ ਖਤਮ ਹੋ ਜਾਂਦਾ ਹੈ। ਇਸ ਤਰ੍ਹਾਂ ਮੌਤ ਆਉਂਦਿਆਂ ਹੀ ਸੰਸਾਰ ਵੀ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ। ਇਸ ਸੰਸਾਰ ਦਾ ਇਕੱਠਾ ਕੀਤਾ ਧਨ ਇੱਥੇ ਹੀ ਰਹਿ ਜਾਂਦਾ ਹੈ। ਜੇ ਨਾਲ ਜਾਂਦਾ ਹੈ ਤਾਂ ਸਿਰਫ ਪਰਮਾਤਮਾ ਦਾ ਨਾਮ। ਜੇ ਨਾਲ ਜਾਂਦਾ ਹੈ ਤਾਂ ਸਿਰਫ ਨਾਮ ਤੇ ਬੰਦੇ ਦੇ ਕੀਤੇ ਹੋਏ ਪੁੰਨ ਤੇ ਪਾਪ। ਇਤਿਹਾਸ ਦੱਸਦਿਆਂ ਹੋਇਆਂ ਹੋਈਆਂ ਗਲਤੀਆਂ ਤੋਂ ਖਿਮਾ ਕਰਨੀ ਜੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਤੁਸੀਂ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਜ਼ਰੂਰ ਲਿਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।